प्यारे प्यार प्यारोती जी देख रहे हो स्टार न्यूज़ चैनल अमृतसर इंडिया गेट अटारी आज पंजाब तो अटारी तक सैकल रैली कभी गई ए समागम इंडिया गेट विख शहीद शाम अटारी के बुतारी पिंड विदग्राम किया गया इस मौके से नवे बने नगर निगम ਸਰਦੇ ਮੇਰ ਜਤਿੰਦਰ ਸਿੰਘ ਮੋਤੀਪਾਟਿਆ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਹਾਂਜੀ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ ਜਪਾ ਲਾ ਲਓ ਅੱਜ ਅੱਜ ਕੀ ਹੈਗੀ ਬਾਬਾ ਜੀ ਦੀ 179ਵਾਂ ਵਰਸੀ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਜਨਰਲ ਸ਼ਾਮ ਸਿੰਘ ਟਾਰੀ ਵਾਲਿਆਂ ਦੀ ਮੇਰਾ ਨਾਮ ਹੈਗਾ ਦਿਨੇਸ਼ ਸਿੰਘ ਟਾਰੀ ਮੈਂ ਉਹਨਾਂ ਦੀ ਸਤਵੀਂ ਪੋਸ਼ਟਾਂ ਡਾਇਰੈਕਟ ਤੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਨਿਕਲਿਆ ਮਗਰ ਕੋਈ ਮੰਤਰੀ ਨਹੀਂ ਆਇਆ ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਵੀ ਹਾਲਾਤ ਚੱਲ ਰਹੇ ਨੇ ਇਸ ਵੇਲੇ ਮਗਰ ਮੈਡਮ ਡੀਸੀ ਸੀ ਗਏ تھے ਸਾਖੀ ਜੀ ਤੇ ਆਪਣਾ ਰਮਦਾਸ ਸਾਹਿਬ ਜਿਹੜੇ ਸਾਡੇ ਐਮਐਲਏ ਉੱਥੋਂ ਦੇ ਤੇ ਪ੍ਰੋਗਰਾਮ ਬਹੁਤ ਵਧੀਆ ਹੋਇਆ ਤੇ ਹੁਣ ਔਟਾਰੀ ਵੀ ਹੈਗਾ ਸਾਡਾ ਪ੍ਰੋਗਰਾਮ ਤੇ ਅਸੀਂ ਇੱਕ ਮੰਗ ਕਰਦੇ ਹੈਗੇ ਸਰਕਾਰ ਤੋਂ ਕਿ ਸਾਨੂੰ ਇਹਨੂੰ ਇੱਕ ਗੈਜ਼ਟਿਡ ਹੌਲੀਡੇ ਡਿਕਲੇਅਰ ਕਰ ਦੇਣਾ ਚਾਹੀਦਾ ਤੇ ਦੂਜੀ ਗੱਲ ਹੈ ਕਿ ਸਾਨੂੰ ਹਰੇਕ ਸਾਲ ਪ੍ਰਸ਼ਾਸਨ ਦੇ ਪਿੱਛੇ ਭਜਣਾ ਨਹੀਂ ਚਾਹੀਦਾ ਕਿ ਵੀ ਸਾਡਾ ਸਟੇਟ ਲੈਵਲ ਫੰਕਸ਼ਨ ਕਰੋ ਇਹ ਬੜੀ ਮਾੜੀ ਗੱਲ ਹੈ ਇਹ ਐਤਕੀ ਤਾਂ ਹੁਣ ਹੋ ਗਿਆ ਪਿਛਲੇ ਸਾਲ ਅਸੀਂ ਬੜੇ ਤੱਕੇ ਖਾਦੇ ਇਹਨਾਂ ਨੂੰ ਦੱਸਿਆ ਵੀ ਅਸੀਂ ਫੰਕਸ਼ਨ ਆਪ ਹੀ ਕੀਤਾ ਇਹਨਾਂ ਇਹ ਤਾਂ ਬਾਅਦ ਚ ਆਇਆ ਕਿ ਅਸੀਂ ਸਟੇਟ ਲੈਵਲ ਕਰ ਦੇਣੀ ਹੈ ਮਗਰ ਸਾਨੂੰ ਹਰੇਕ ਸਾਲ ਇਹਨਾਂ ਨੂੰ 10 ਫਰਵਰੀ ਦਾ ਕਹਿਣਾ ਨਹੀਂ ਚਾਹੀਦਾ ਕਿ ਵੀ ਮੰਗ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਆਪੇ ਇੰਤਜ਼ਾਮ ਕਰ ਲੈਣੇ ਚਾਹੀਦੇ ਤੇ ਕੀ ਕਹਿੰਦੇ ਹੈਗੇ ਇਹ ਗੱਲ ਕੀਕ ਨਹੀਂ ਲੱਗੀ ਮੈਨੂੰ ਦੂਜੀ ਗੱਲ ਹੈ ਕਿ ਇਹ ਜਿਹੜਾ ਏਰੀਆ ਜਿੱਥੇ ਬਾਬਾ ਜੀ ਦਾ ਬੁੱਤ ਲੱਗਿਆ ਹੋਇਆ ਹੈ ਇੰਡੀਆ ਗੇਟ ਹੈ ਥਿਸ ਇਜ਼ ਦਾ ਮੇਨ ਹਾਈਵੇ ਫਰਮ ਲਾਹੌਰ ਟੂ ਇੰਡੀਆ ਇਹ ਦਿੱਲੀ ਤੱਕ ਜਾਂਦਾ ਹੈ ਤੇ ਇੱਥੋਂ ਜਾਂਦੇ ਆ ਤੇ ਲਾਹੌਰ ਨੂੰ ਜਾਂਦੇ ਆ ਤੇ ਇਹ ਜਿਹੜਾ ਬੁੱਤ ਲੱਗਿਆ ਹੈ ਇੰਡੀਆ ਗੇਟ ਦਾ ਇਹਦੀ ਕੋਈ ਮੇਨਟੇਨੈਂਸ ਨਹੀਂ ਹੈਗੀ ਇਹ ਸਿਰਫ ਇਹਨਾਂ ਨੇ ਮੇਨਟੇਨ ਕੀਤਾ ਬਸ ਤਿੰਨ ਚਾਰ ਦਿਨ ਪਹਿਲਾਂ ਆਂਦੇ ਆ ਜੀ ਤੇ ਜੀ ਆਪਣੀ ਸਫਾਈ ਕਰਕੇ ਤੇ ਤੁਸੀਂ ਬੁੱਤ ਵੀ ਦੇਖੋ ਬੁੱਧ ਦੇ ਅੰਦਰ ਕ੍ਰੈਕ ਆਏ ਹੋਏ ਆ ਤੇ ਬਿਲਕੁਲ ਗੰਦਾ ਪਿਆ ਬੁੱਧ ਔਰ ਹੁਣੀ ਮੇਰੀ ਮੈਡਮ ਨੇ ਹੁਣੀ ਅਸ਼ੂਰ ਕਰਾਇਆ ਕਿ ਅਸੀਂ ਇਹਨੂੰ ਸਾਫ਼ ਕਰਾਵਾਂਗੇ ਤੇ ਬਸ ਸਾਡੀ ਆਹੀ ਮੰਗ ਹੈ ਪਰ ਸਰਕਾਰਾਂ ਕਿਉਂ ਵਨਗੋਲਾ ਕਰੀ ਜਾਂਦੀ ਹੈ ਜੀ ਨੂੰ ਲਾ ਕੇ ਸਾਫਤ ਘਟਾਰੀ ਦੀ ਜਿਹੜੀ ਕੀ 100 ਤੋਂ ਕੌਮ ਦੇ ਮਹਾਲ ਯੋਧੇ ਸੀ ਠੀਕ ਹੈ ਸਾਨੂੰ ਫਕਰ ਹੋਣਾ ਚਾਹੀਦਾ ਇਹ ਚੀਜ਼ਾਂ ਕਰਦੇ ਤੇ ਸਰਕਾਰਾਂ ਕਿਉਂ ਨਗੋਲਾ ਕਰੀ ਜਾਂਦੀ ਹੈ ਦੇਖੋ ਜੀ ਇਹ ਹੁਣ ਜਿਹੜੇ ਉਹ ਵੀ ਫਰੀडम फाइਟਰ ਹੈ ਭਗਤ ਸਿੰਘ ਜੀ ਵਗੈਰਾ ਉਹਨਾਂ ਦੇ ਮਗਰ ਜਿਆਦਾ ਜਾਣਦੇ ਹੈ ਠੀਕ ਹੈ ਇਹ ਉਹ ਨਹੀਂ ਸਮਝਦੇ ਕਿ ਇੰਡੀਅਨ ਨੇ ਪਹਿਲਾ ਹੀ ਉਹਦਾ ਕੌਣ ਸੀਗਾ ਜਨਰਲ ਸ਼ਾਮ ਸਿੰਘ ਠਾਰੀ ਵਾਲਾ ਸੀਗਾ ਨਾ ਬਾਕੀ ਤਾਂ ਅਸੀਂ ਤਾਂ ਬਾਅਦ ਚ ਆਏ ਤਾਂ ਅਸੀਂ ਜੀ ਰਹੇ ਹਾਂ ਤੇ ਇਹ ਸਾਰੇ ਮੈਂ ਉਹਨਾਂ ਦੀ ਵੀ ਰਿਸਪੈਕਟ ਕਰਦਾ ਭਗਤ ਸਿੰਘ ਉਹਨਾਂ ਦੀ ਸਾਰਿਆਂ ਦੀ ਮੈਂ ਰਿਸਪੈਕਟ ਕਰਦਾ ਜਿੰਨੇ ਵੀ ਫ੍ਰੀडम फाइਟਰ ਹੈਗੇ ਮਗਰ ਇਹ ਅਜੈਂਡਾ ਆਂਦਾ ਹੀ ਨਹੀਂ ਹੈਗਾ ਕਿ ਵੀ ਠਾਰੀ ਵੀ ਚਲੀਏ ਸੀਐਮ ਸਾਹਿਬ ਮੇਰੇ ਕੋਲ ਆਏ ਵੀ ਨਹੀਂ ਠਾਰੀ ਕਦੀ ਵੀ ਨਹੀਂ ਆਏ ਉਹ ਕੋਈ ਨਾ ਕੋਈ ਮੰਤਰੀ ਨੂੰ ਪੱਕਾਲ ਦਿੰਦੇ ਆ ਅੱਜ ਦਾ ਮੰਤਰੀ ਵੀ ਨਹੀਂ ਆਇਆ ਇਹ ਇੱਕ ਚੰਗੀ ਗੱਲ ਨਹੀਂ ਹੈ ਤੁਹਾਡੇ ਰਿਸਪੈਕਟ ਦੇਖੋ ਇਹ ਹਰੇਕ ਬੁੱਧ ਤੇ ਚਲੇ ਜਾਂਦੇ ਆ ਫਰੀडम फाइਟਰ ਦੇ ਤੇ ਕੀ ਕਹਿੰਦੇ ਹੈਗੇ ਇਹ ਚੰਗੀ ਗੱਲ ਨਹੀਂ ਜਿਹੜੇ ਸ਼ਾਮ ਸਿੰਘ ਟਾਲੀ ਵੀ ਕਿਉਂ ਨਹੀਂ ਆਣ ਯਾਦ ਆ ਰਹੀ ਮੰਤਰੀਆਂ ਨੂੰ ਸਰਕਾਰਾਂ ਨੂੰ ਕਿਉਂ ਨਹੀਂ ਸਾਹ ਲੈ ਰਹੀ ਅੱਜ ਦਾ ਦਿਨ ਬੜਾ ਘੱਟ ਦੇਣ ਸੀ ਕਿਉਂ ਨਹੀਂ ਅੱਜ ਕਪਤਨ ਮੰਤਰੀ ਜਿਹੜੇ ਨੇ ਉਹ ਤਾਰੀਫਾਂ ਵੀ ਨਹੀਂ ਬੋਲਦੇ ਉਹ ਦੇਖੋ ਜੀ ਇਹ ਗੱਲ ਹੈਗੀ ਕਿ ਇਹ ਨਵੀਂ ਸਰਕਾਰ ਹੈ ਠੀਕ ਹੈ ਨਾ ਇਹ ਨਵੇਂ ਜਿਹੜੇ ਆ ਫ੍ਰੀडम फाइਟਰ ਆ ਗਏ ਉਹਨਾਂ ਨੂੰ ਜਿਆਦਾ ਇੰਪੋਰਟੈਂਸ ਦੇਣੇ ਇਹਨਾਂ ਨੂੰ ਇਹ ਹਿਸਟਰੀ ਜਾਂਦੇ ਹੀ ਨਹੀਂ ਕਿ 1840 ਹੋਇਆ ਕੀ ਸੀ ਇੱਕ ਚੈਪਟਰ ਹਿਸਟਰੀ ਬੁੱਕਸ ਦੇ ਅੰਦਰ ਪੰਜਾਬ ਦੇ ਅੰਦਰ ਬੱਚਿਆਂ ਨੂੰ ਪੜਾਉਣਾ ਚਾਹੀਦਾ ਹੈ ਪੰਜਾਬੀ ਦੇ ਅੰਦਰ ਜਾਂ ਇੰਗਲਿਸ਼ ਦੇ ਅੰਦਰ ਕਿ ਜਵੇਂ ਹਰੀ ਸਿੰਘ ਨਲਵਾ ਸੀਗੇ ਜਨਰਲ ਸ਼ਾਮ ਸਿੰਘ ਅਟਾਰੀ ਵਾਲਾ ਸੀਗੇ ਜਨਰਲ ਲਾਰਡ ਸੀਗਾ ਫਰਾਂਸ ਦਾ ਉੱਥੇ ਮੈਂ ਬੁੱਤਵੀ ਇਲਾਕੇ ਮਹਾਰਾਜਾ ਰਣਜੀਤ ਸਿੰਘਾ ਦੇ ਬਾਬਾ ਜੀ ਸ਼ਾਮ ਸਿੰਘ ਠਾਰੀ ਦਾ ਤੇ ਇਹ ਜਿਹੜੇ ਯਾਦ ਕਰਨ ਵਾਲੇ ਨੇ ਜਿਹੜੇ ਪੁਰਾਣੇ ਬੰਦੇ ਹੋ ਸਾਰੇ ਜਾਣਦੇ। ਖਲਾਦਾਰੀ ਪਰਿਵਾਰ ਦੇ ਦੁੱਖ ਲੱਗਦਾ ਚੀਜ਼ ਰੱਖੀ ਕਿ ਜਿਹੜਾ ਬਾਦਾਂ ਬਾਲਸਵਾਲ ਸੀ ਉਹ ਨਹੀਂ ਮਿਲਦਾ। ਸਾਨੂੰ ਬਹੁਤ ਦੁੱਖ ਲੱਗਦਾ ਹੈ ਜੀ ਮਗਰ ਅਸੀਂ ਕੀ ਕਰ ਸਕਦੇ ਹਾਂ ਅਸੀਂ ਤਾਂ ਆਪਣੀ ਸਰਕਾਰ ਨੂੰ ਰਿਕੁਐਸਟ ਹੀ ਕਰ ਸਕਦੇ ਹਾਂ। ਸੀਐਮ ਸਾਹਿਬ ਨੂੰ ਆ ਜਾਣਾ ਚਾਹੀਦਾ ਸੀਗਾ। ਉਹਨਾਂ ਨੂੰ ਹੁਣ ਟਰਾਈ ਕਰਾਂਗੇ ਅਗਲੇ ਸਾਲ ਉਹਨਾਂ ਨੂੰ ਫੇਰ ਅਸੀਂ ਸਦੀਏ ਕਿ ਮਗਰ ਉਹਨਾਂ ਨੋ ਹੁਣ ਦਿੱਲੀ ਛੱਡ ਕੇ ਇੱਥੇ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਪੰਜਾਬ ਵੱਲ ਨੂੰ ਤੇ ਮੈਂ ਪੱਤਰਕਾਰਾਂ ਨੇ ਵੀ ਮੇਰੇ ਉੱਤੇ ਕੱਢਿਆ ਇਹਨਾਂ ਨੇ ਇੱਕ ਆਰਟੀਕਲ ਕਿ ਦੇਖੋ ਸਾਡੀ ਫੈਮਿਲੀ ਸੀਤਾਂ ਦੀ ਹੈ ਸਾਡੀ ਜ਼ਮੀਨਾਂ ਹੈਗੀਆਂ ਸਮੱਗਲਰਾਂ ਕੋਲ ਮੋਦੇ ਹੋ ਗਿਆ ਕਾਨਗੜ ਅਟਲਗੜ ਇਹਨਾਂ ਨੇ ਮੇਰੀ ਸਿਕਿਉਰਿਟੀ ਮੇਰੇ ਨਾਲ ਚੱਲ ਰਹੀ ਹੈ 12 ਸਾਲਾਂ ਤੋਂ ਇਹਨਾਂ ਨੇ ਮੇਰੀ ਸਿਕਿਉਰਿਟੀ ਵੀ ਵਿਦਰੋ ਕਰ ਦਿੱਤੀ ਕਿੰਨੇ ਬੰਦੇ ਸਨ ਮੇਰੇ ਨਾਲ ਦੋ ਬੰਦੇ ਸੀਗੇ ਮੇਰੇ ਕੋਲ ਇੱਕ ਵੀ ਨਹੀਂ ਹੈਗਾ ਜੀ ਆਪਣੀ ਜਿੱਤੇ ਨਹੀਂ ਛੋਟੀ ਜਿਹੀ ਹੁੰਦੀ ਸਾਨੂੰ ਸਰਕਾਰ ਨੂੰ ਬੰਦੇ ਵਧਾਉਣੇ ਜੀ ਨਹੀਂ ਸੀ ਬੰਦੇ ਘਟਾ ਦੇ ਉਹਨਾਂ ਨੇ ਬਿਲਕੁਲ ਦੇਖੋ ਜੀ ਇਹ ਹਾਲ ਹੈ ਸਾਡਾ ਡੀਜੀਪੀ ਸਾਹਿਬ ਦਾ ਐਡੀਜੀਪੀ ਸਾਹਿਬ ਦਾ ਆਪਣਾ ਕੀ ਕਹਿੰਦੇ ਆ ਸੀਐਮ ਸਾਹਿਬ ਦਾ ਕਿ ਭਈ ਤੁਸੀਂ ਸ਼ਹੀਦਾਂ ਦੇ ਪਰਿਵਾਰ ਤੋਂ ਲੈ ਰਹੇ ਹੋ ਸੁਰੱਖਿਆ ਤੇ ਇੱਥੇ ਤੁਸੀਂ ਕੋਈ ਵੀ ਐਮਐਲਏ ਕੀ ਆਪਣਾ ਮੇਅਰ ਲੈ ਲਓ ਕੋਈ ਵੀ ਲੈ ਲਓ ਉਹਨਾਂ ਨੂੰ 10-10 ਬੰਦੇ ਦਿੱਤੇ ਹੋਏ ਕਿ ਭਈ ਸਾਨੂੰ ਇੱਕ ਬੰਦਾ ਵੀ ਨਹੀਂ ਦੇ ਸਕਦੇ ਸਾਡੀ ਫੈਮਿਲੀ ਪ੍ਰੋਟੈਕਸ਼ਨ ਲਈ ਮੈਂ ਇਕੱਲਾ-ਇਕੱਲਾ ਮੁੰਡਾ ਹਾਂ ਠੀਕ ਹੈ ਮੈਂ 7ਵੀਂ ਪੁਸ਼ਟ ਹੈ ਮੈਨੂੰ ਮੈਨੂੰ ਤਾਂ ਸਭ ਤੋਂ ਜ਼ਿਆਦਾ ਖਤਰਾ ਹੈ ਇਹ ਤਾਂ ਸ਼ੁਕਰ ਹੈ ਆਪਣਾ ਐਸਐਸਪੀ ਰੂਰਲ ਦਾ ਚਰਨਜੀਤ ਜੀ ਦਾ ਕਿਉਂ ਮੈਂ ਰਿਕਵੈਸਟ ਕੀਤੀ ਉਹਨਾਂ ਨੂੰ ਉਹਨਾਂ ਨੇ ਮੈਨੂੰ ਇੱਕ ਦੋ ਦਿਨਾਂ ਵਾਸਤੇ ਗਨਮੈਨ ਦਿੱਤਾ ਕਿਹਨਾਂ ਦਾ ਹਾਈ ਕੋਰਟ ਦਾ ਏਪੀ ਜੀ ਮੈਂ ਹੁਣ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਣਾ ਪੈਣਾ ਜੀ ਅਗਰ ਇਹ ਮੇਰੀ ਨਹੀਂ ਸੁਣਨਗੇ ਮੈਂ ਇੰਨੀਆਂ ਐਪਲੀਕੇਸ਼ਨਾਂ ਪਾ ਚੁੱਕਿਆ ਮੈਂ ਇੰਨਾ ਕੁਝ ਕਰ ਚੁੱਕਿਆ ਹੈ ਔਰ ਇਹਨਾਂ ਨੇ ਇੱਕਦਮ ਕੱਢਿਆ ਬੰਦਾ લાલિયા બાપસ ਕੋਈ وجہ ਰਸੀ ਕੋਈ وجہ ਨਹੀਂ ਕਹਿੰਦੇ ਜੀ ਕਿ ਹੁਣ ਅਸੀਂ ਪੇਡ ਸਿਕਿਉਰਿਟੀ ਕਿ ਤੁਸੀਂ ਪੇ ਕਰੋ ਅਗਰ ਸਿਕਿਉਰਿਟੀ ਲੈਣੀ ਹੈ ਇਹ ਕੀ ਹੈ ਜੀ ਦੱਸੋ ਸ਼ਹੀਦਾਂ ਦੇ ਪਰਿਵਾਰ ਇੰਨੇ ਅਮੀਰ ਹੈ ਕਿ ਪੈਸੇ ਦੇਣੇ ਪੈਣਗੇ ਹਟ ਉਹ ਗੱਲ ਹੈ ਨਾ ਦੋ ਨਵੇਂ ਦੀ ਗੱਲ ਹੈ ਹਾਂ ਜੀ ਮੇਰੇ ਸਾਹਿਬ ਅੱਜ ਤੇ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਹੈ ਸ਼ਾਮ ਸਿੰਘ ਪਾਲੀ ਵਾਲਾ ਯਾਦ ਦੇ ਵਿੱਚ ਤੇ ਕੀ ਕੀ ਅਰੇਂਜਮੈਂਟ ਕੀਤੀ ਹੈ ਕਹਿੰਦੇ ਕੀ ਕੀ ਸ਼ੈਡਿਊਲ ਕੀ ਹੈ ਆ ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ ਪੰਜਾਬ ਦੇ ਜਰਨੈਲ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਜਿੰਨਾਂ ਬੜੀ ਬਾਤਰੀ ਦੇ ਨਾਲ ਅ ਬੜੀਆਂ ਜੰਗਾਂ ਔਰ ਜੰਗਾਂ ਫਤਿਹ ਕੀਤੀਆਂ ਔਰ ਅੱਜ 10 ਫਰਵਰੀ 1746 ਨੂੰ ਜਿਨ੍ਹਾਂ ਨੇ ਸੁਭਰਾਵਾਂ ਦੀ ਜਗ ਦੇ ਵਿੱਚ ਸ਼ਹਾਦਤ ਪਾਈ ਆ ਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਕਿਉਂਕਿ ਇਹ ਟਾਰੀ ਜਿਹੜਾ ਏ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜ਼ਮੀਨ ਰਹੀ ਆ ਸੋ ਅੱਜ ਇੱਥੇ ਇੱਕ ਅਸੀਂ ਸਾਈਕਲ ਰੈਲੀ ਦਾ ਜਿਹੜਾ ਆਯੋਜਨ ਕੀਤਾ ਗਿਆ ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ ਜਿਸ ਨੂੰ ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ਤਾਰੀ ਦਾ ਇੱਥੇ ਵੀ ਹੈ ਔਰ ਤਾਰੀ ਜਿਕੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰਨ ਲਈ ਉਹਨਾਂ ਨੂੰ ਸ਼ਰਧਾਂਜਲੀ ਦੇ ਲਈ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਲਈ ਉਹਨਾਂ ਨੂੰ ਯਾਦ ਕਰਨ ਲਈ ਜਿਹੜੇ ਕਿਉਂਕਿ ਇਹ ਸਾਡੇ ਜਿਹੜੇ ਜਰਨੈਲ ਨੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ ਅਣਖ ਤੇ 11 ਦੇ ਵਿੱਚ ਪੰਜਾਬ ਜੀਵਿਆ ਵਿੱਚ ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਲਦਾਨ 70 ਦਿਵਸ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਇੰਡੀਆ ਗੇਟ ਤੇ ਔਰ ਟਾਰੀ ਵਿਖੇ ਜਿਹੜਾ ਅੱਜ ਫੰਕਸ਼ਨ ਕਰਾਜੂ ਕਿ ਮੇਰੇ ਸਾਹਿਬ ਹਰ ਵਾਰੀ ਹਰ ਸਾਲ ਇਹ ਜਿਹੜਾ ਮਨਾਇਆ ਜਾਂਦਾ ਰਾਜਪਥੀ ਸਮਾਗਮ ਤੇ ਵੀ ਹਰ ਵਾਰੀ ਮੰਗਬੋਰੀ ਕਰਾ ਜੀ ਜਿਹੜੀ ਆ ਸਾਲਵਾਦੀ ਆਉਦੀ ਆ ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਬਿੱਠਾ ਕਿਡੀਆਂ ਪਈਆਂ ਹੋਈਆਂ ਨੇ ਸਫਾਈ ਤੱਕ ਬੁੱਤ ਦੀ ਪੂਰਾ ਸਾਲ ਨਹੀਂ ਹੁੰਦੀ ਜੀ ਨਹੀਂ ਇਹ ਇਹ ਜਿਹੜਾ ਇਹਦੇ ਦੀ ਬਿਲਕੁਲ ਜਿਹੜਾ ਮੈਂ ਦੇਖਦਾ ਇਹਦੀ ਰਿਪੋਰਟ ਵੀ ਲੈਂਦਾ ਕਿਉਂ ਇਹ ਐਸਪਾਈ ਨਹੀਂ ਹੁੰਦੀ ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੜੀਆਂ ਯਾਤਕਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਵਿੰਗ ਬਣਾ ਕੇ ਇਹਦੇ ਤੇ ਡਿਊਟੀ ਲਗਾਵਾ ਕਿ ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਾਂ ਉਹਦੇ ਤੇ ਧਿਆਨ ਰੱਖਿਆ ਜਾ ਸਫਾਈ ਦਿੱਤੀ ਜਾਏ ਔਰ ਇਹਦਾ ਜਿਹੜਾ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਹੋਇਆ ਦਾ ਇਹਨਾਂ ਚੀਜ਼ਾਂ ਉੱਪਰ ਖਾਸ ਧਿਆਨ ਦਿੱਤਾ ਗਿਆ ਹੈ ਕਰੋੜਾਂ ਰੁਪਏ ਦੀ ਲਗਾਤਾਰ ਸਾਰਾ ਇਮਾਰਤ ਤਿਆਰ ਹੋਈ ਹੈ ਜੀ ਹਾਲ ਤੁਸੀਂ ਦੇਖੋ ਪੇਂਟ ਵੀ ਨਹੀਂ ਹੋਇਆ ਲੰਬੇ ਸਮੇਂ ਤੋਂ ਟਾਈਲਾਂ ਵੀ ਜਿਹੜੀਆਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਹਨਾਂ ਨੂੰ ਗੂੜ ਕੀਤਾ ਜਾ ਰਿਹਾ ਮੈਂ ਆਪ ਵੀ ਦੱਸ ਦਿੰਦਾ ਵਾਂ ਜਿਵੇਂ ਸਾਡੇ ਗੋਲਡਨ ਗੇਟ ਬਣਿਆ ਹੁੰਦਾ ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ ਦੇਰ ਤੋਂ ਬਾਅਦ ਉਹ ਵੀ ਇਮੀਡੀਏਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਵੀ ਜਗਮਗ ਜਗਮਗ ਦਿਸੇਗੀ ਔਰ ਜਿਹੜੀਆਂ ਇਹੋ ਜ ਅ ਕਾਸ ਯੋਧਿਆਂ ਦੀਆਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ ਇਹਦੇ ਲਈ ਮੈਂ ਇੱਕ ਵਿੰਗ ਬਣਾ ਦਿਆ ਵਾਂ ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਏ ਲਗਾਵਾਂਗੇ ਜਿਹੜਾ ਬਿਲਕੁਲ ਇਹਦੇ ਉੱਤੇ ਆਧਾਰ ਰੱਖਿਆ ਜਾਏਗਾ ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ 'ਵਲ ਧਿਆਨ ਦੇਗਾ ਥੈਂਕ ਯੂ